ਘੰਟਾ ਹੋ ਗਿਆ ਲੈ ਮੀਂਹ ਪਏ ਨੂੰ, ਆਹ ਹਲੇ ਵੀ ਨਹੀਂ ਪਾਣੀ ਨਿਕੜਿਆ। ਆਹ ਖੜਾ ਹਲੇ। ਹਲੇ ਗਾਹਾਂ ਰੋਡ ਕਣੀ ਬਹੁਤ ਭਰਿਆ ਖੜਾ ਗਾ। ਰੋਡ ਕਣੀ ਵਾਧੂ ਖੜਾ ਹਲੇ ਪਾਣੀ। ਉਧਰ ਗਾਹਾਂ ਰੋਡ ਤੇ ਜਿਹੜਾ ਖੜਾ ਪਾਣੀ, ਮੈਂ ਦਿਖਾ ਕੇ ਲਿਆਉਣਾ ਇੱਕ। ਆਹ ਦੇਖ ਲੈ, ਸਾਰੇ ਉਹ ਰੋਡ ਤੇ ਚੜ੍ਹ ਰਿਹਾ ਪਾਣੀ। ਭੜੋਲੀਆਂ ਜਿਹੀਆਂ ਕਾਹਨੂੰ ਖਿੱਚਦੇ ਨੇ ਪਾਣੀ ਬਈ ਇੱਧਰ। ਲੈ ਲੈ। ਆਹ ਵੱਡੇ ਰੋਡ ਤੱਕ ਚੜ੍ਹਿਆ ਖੜਾ ਪਾਣੀ ਸਾਰਾ। ਹਲੇ ਘੰਟਾ ਨਹੀਂ ਨਿਕਲਦਾ ਪਾਣੀ। ਸਿਰਫ ਉਹ ਭੜੋਲੀਆਂ ਕਰਕੇ, ਭੜੋਲੀਆਂ 'ਚ ਪਾਣੀ ਖਿੱਚਦੇ ਨੇ ਬਈ, ਮੂਹਰੇ ਕੁਛ ਨਾ ਕੁਛ ਲੱਗ ਜਾਂਦਾ, ਮਗਰੋਂ ਲਿਫਾਫੇ ਲਫੂਫੇ ਆਈ ਜਾਂਦੇ ਨੇ। ਹੈਂ? ਬਣਾਉਣੇ ਆ ਟੋਬਾ ਇਹਨੂੰ। ਉਹੀ ਦਿਖਾ ਰਿਹਾ ਮੈਂ, ਮੈਂ ਕਿਹਾ ਘੰਟਾ ਪਾਣੀ ਨਿਕਲਦਾ ਰੂ ਬਾਈ। ਹੋਰ ਰੋਡ ਤੇ ਜਿਹੜਾ ਖੜਾ ਪਾਣੀ ਆ, ਲੈ ਲੈ। ਹੁਣ ਮੰਨ ਲਾ ਤੂੰ ਕੋਈ ਉਧਰੋਂ ਵੀ ਚੀਜ਼ ਆ ਜਾ, ਇੱਧਰੋਂ ਵੀ ਚੀਜ਼ ਆ ਜਾ, ਅਗਲਾ ਕਿੱਧਰ ਜਾਊਗਾ? ਸਾਰਾ ਪਾਣੀ ਪਰਲੇ ਤੇ ਪਊਗਾ ਸਾਰਾ। ਅਗਲਾ ਬੱਸਾਂ ਬੁੱਸਾਂ ਸਾਰੀਆਂ ਪਰਾਂ ਦੇ ਲੰਘਦੇ ਨੇ। ਲੈ। ਫੁੱਲ ਭਰਿਆ ਖੜਾ ਪਾਣੀ ਆ। ਇੱਕ ਘੰਟਾ ਨਹੀਂ ਨਿਕਲਦਾ ਪਾਣੀ ਹਲੇ, ਇਦੋਂ ਬਾਅਦ ਵੀ। ਘੰਟਾ ਤਾਂ ਮੀਂਹ ਪਏ ਨੂੰ ਹੋਰ ਹੋ ਗਿਆ, ਘੰਟਾ ਹਲੇ ਹੋਰ ਨਹੀਂ ਨਿਕਲਦਾ ਪਾਣੀ। ਓਏ ਕਿਉਂ ਸ਼ੇਰੂ? ਕਿਉਂ? ਸਵੀਮਿੰਗ ਪੂਲ ਵਿੱਚ ਨਾ ਕਿ ਕਿਵੇਂ ਲੱਗਦਾ? ਕੀ ਹਾਲ ਆ? ਘੰਟਾ ਹੋ ਗਿਆ ਲੈ ਮੀਂਹ ਪਏ ਨੂੰ, ਆਹ ਹਲੇ ਵੀ ਨਹੀਂ ਪਾਣੀ ਨਿਕੜਿਆ। ਆਹ ਖੜਾ ਹਲੇ। ਹਲੇ ਗਾਹਾਂ ਰੋਡ ਕਣੀ ਬਹੁਤ ਭਰਿਆ ਖੜਾ ਗਾ। ਰੋਡ ਕਣੀ ਵਾਧੂ ਖੜਾ ਹਲੇ ਪਾਣੀ। ਉਧਰ ਗਾਹਾਂ ਰੋਡ ਤੇ ਜਿਹੜਾ ਖੜਾ ਪਾਣੀ, ਮੈਂ ਦਿਖਾ ਕੇ ਲਿਆਉਣਾ ਇੱਕ। ਆਹ ਦੇਖ ਲੈ, ਸਾਰੇ ਉਹ ਰੋਡ ਤੇ ਚੜ੍ਹ ਰਿਹਾ ਪਾਣੀ। ਭੜੋਲੀਆਂ ਜਿਹੀਆਂ ਕਾਹਨੂੰ ਖਿੱਚਦੇ ਨੇ ਪਾਣੀ ਬਈ ਇੱਧਰ। ਲੈ ਲੈ। ਆਹ ਵੱਡੇ ਰੋਡ ਤੱਕ ਚੜ੍ਹਿਆ ਖੜਾ ਪਾਣੀ ਸਾਰਾ। ਹਲੇ ਘੰਟਾ ਨਹੀਂ ਨਿਕਲਦਾ ਪਾਣੀ। ਸਿਰਫ ਉਹ ਭੜੋਲੀਆਂ ਕਰਕੇ, ਭੜੋਲੀਆਂ 'ਚ ਪਾਣੀ ਖਿੱਚਦੇ ਨੇ ਬਈ, ਮੂਹਰੇ ਕੁਛ ਨਾ ਕੁਛ ਲੱਗ ਜਾਂਦਾ, ਮਗਰੋਂ ਲਿਫਾਫੇ ਲਫੂਫੇ ਆਈ ਜਾਂਦੇ ਨੇ। ਹੈਂ? ਬਣਾਉਣੇ ਆ ਟੋਬਾ ਇਹਨੂੰ। ਉਹੀ ਦਿਖਾ ਰਿਹਾ ਮੈਂ, ਮੈਂ ਕਿਹਾ ਘੰਟਾ ਪਾਣੀ ਨਿਕਲਦਾ ਰੂ ਬਾਈ। ਹੋਰ ਰੋਡ ਤੇ ਜਿਹੜਾ ਖੜਾ ਪਾਣੀ ਆ, ਲੈ ਲੈ। ਹੁਣ ਮੰਨ ਲਾ ਤੂੰ ਕੋਈ ਉਧਰੋਂ ਵੀ ਚੀਜ਼ ਆ ਜਾ, ਇੱਧਰੋਂ ਵੀ ਚੀਜ਼ ਆ ਜਾ, ਅਗਲਾ ਕਿੱਧਰ ਜਾਊਗਾ? ਸਾਰਾ ਪਾਣੀ ਪਰਲੇ ਤੇ ਪਊਗਾ ਸਾਰਾ। ਅਗਲਾ ਬੱਸਾਂ ਬੁੱਸਾਂ ਸਾਰੀਆਂ ਪਰਾਂ ਦੇ ਲੰਘਦੇ ਨੇ। ਲੈ।
ਫੁੱਲ ਭਰਿਆ ਖੜਾ ਪਾਣੀ ਆ। ਇੱਕ ਘੰਟਾ ਨਹੀਂ ਨਿਕਲਦਾ ਪਾਣੀ ਹਲੇ, ਇਦੋਂ ਬਾਅਦ ਵੀ ਘੰਟਾ ਤਾਂ ਮੀਂਹ ਪਏ ਨੂੰ ਹੋਰ ਹੋ ਗਿਆ, ਘੰਟਾ ਹਲੇ ਹੋਰ ਨਹੀਂ ਨਿਕਲਦਾ ਪਾਣੀ। ਓਏ ਕਿਉਂ ਸ਼ੇਰੂ, ਕਿਉਂ ਸਵੀਮਿੰਗ ਪੂਲ ਵੀ ਕਿ ਕਿਵੇਂ ਲੱਗਦਾ? ਕੀ ਹਾਲ ਆ?